ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਸਵਾਗਤ ਕੀਤਾ ਜਾਂਦਾ ਹੈ ਸਾਰੇ ਉਹਨਾਂ ਸੱਜਣਾ ਮਿੱਤਰਾਂ ਦਾ ਜਿਹੜੇ ਸਾਡੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਨੇ। ਤੇ ਅੱਜ ਅਸੀਂ ਖੜੇ ਹਾਂ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਜੱਸੀ ਪੌਅ ਵਾਲੀ 'ਚ ਬਾਈ ਗੋਰੇ ਔਲਖ ਦੇ ਸਟੱਡ ਫਾਰਮ ਤੇ। ਸਟੱਡ ਫਾਰਮ ਦਾ ਨਾਮ ਹੈ ਔਲਖ ਸਟੱਡ ਫਾਰਮ। ਬਾਈ ਕੋਲੇ ਬਹੁਤ ਵਧੀਆ ਜਾਨਵਰ ਰੱਖੇ ਹੋਏ ਨੇ। ਆਓ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਦਿਖਾਉਣੇ ਆ ਬਾਈ ਦਾ ਘੋੜਾ ਰਾਣਾ। ਬਹੁਤ ਸੋਹਣਾ ਘੋੜਾ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਆਓ ਕਰਾਉਣੇ ਆ ਗੱਲਬਾਤ।
ਰਾਣੇ, ਇਧਰ ਆ।
ਸਾਰੇ ਦਰਸ਼ਕ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਤੁਹਾਡੇ ਸਾਰੇ ਭਰਾਵਾਂ ਦੇ ਲਈ ਵੀਡੀਓ ਲੈ ਕੇ ਆਏ ਆ ਇੱਕ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਹ ਇਹ ਨੇ ਬਾਈ ਜੀ ਗੋਰਾ ਸਿੰਘ ਔਲਖ। ਤੇ ਬਾਈ ਜੀ, ਮੇਨ ਆਪਾਂ ਖੜੇ ਕਿੱਥੇ ਆ, ਦੱਸੋਗੇ?
ਇਹ ਜੀ ਜੱਸੀ ਪੌਅ ਵਾਲੀ ਪਿੰਡ ਹੈਗਾ।
ਠੀਕ ਹੈ ਜੀ।
ਬਠਿੰਡੇ ਤੋਂ ਮੰਨ ਲਾ ਚਾਰ ਪੰਜ ਕਿਲੋਮੀਟਰ ਦੂਰੀ ਤੇ ਰਹਿ ਜਾਂਦਾ, ਫੂਸ ਮੰਡੀ ਲੱਗ ਗਿਆ ਇਹਨਾਂ ਨਾਲ ਕਟਾਰ ਸਿੰਘ ਵਾਲਾ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ, ਆਪਾਂ ਸੈਂਟਰ ਜੇ ਚ ਆ ਗਏ ਇਧਰੋਂ।
ਠੀਕ ਹੈ, ਠੀਕ ਹੈ।
ਇੱਧਰ ਗਹਿਰੀ ਆ ਜਾਂਦਾ ਲੱਗ ਗਏ ਤਿੰਨ ਚਾਰ ਕਿਲੋਮੀਟਰ ਦੇ।
ਠੀਕ ਹੈ।
ਹਾਂਜੀ।
ਤੇ ਅ, ਬਾਈ ਜੀ, ਜਿਹੜਾ ਆਪਣਾ ਬੱਚਾ ਇਹ ਰਾਣਾ, ਇਹਦੀ ਅਹ, ਉਮਰ ਕਿੰਨੀ ਹੋ ਗਈ ਸਭ ਤੋਂ ਪਹਿਲਾਂ ਤਾਂ ਜੀ?
ਹਾਂਜੀ ਹਾਂਜੀ। ਉਮਰ ਇਹ ਅਠਾਈ ਮਹੀਨੇ ਦੇ ਕਰੀਬ ਹੋ ਗਿਆ ਜੀ, ਦੋ ਦੰਦ ਲੱਗ ਚੁੱਕਿਆ ਹੈਗਾ।
ਠੀਕ ਹੈ ਜੀ।
ਹਾਂ, ਪਿਛਲੇ ਇਹ ਮੰਨ ਲਾ ਆਪਾਂ ਸ਼ੋਅ ਤੇ ਹੀ ਪਾਇਆ ਸੀ, ਦੁੱਧ ਦੰਦ ਪਾਇਆ ਸੀ ਪਿਛਲੇ ਸਾਲ।
ਠੀਕ ਹੈ ਬਾਈ।
ਇਸੇ ਮਹੀਨੇ ਜੀ ਸ਼ੋਅ ਹੋਏ ਸੀਗੇ।
ਠੀਕ ਹੈ ਜੀ।
ਮਾਰਚ ਅਪ੍ਰੈਲ ਚ ਸ਼ੋਅ ਆਉਂਦੇ ਆ। ਇਹ ਇੱਕ ਤਾਂ ਭੋਗੀਵਾਲ ਪਾਇਆ ਸੀਗਾ, ਬਾਬੇ ਕਰਾਉਂਦੇ ਆ। ਇੱਕ ਜਗਰਾਉਂ ਸੀਗਾ ਜੀ।
ਠੀਕ ਹੈ ਜੀ। ਠੀਕ ਹੈ।
ਦੋਨਾਂ ਚੋਂ ਸੱਤਵਾਂ ਅੱਠਵਾਂ ਨੰਬਰ ਇਹਨੇ ਲਿਆ ਹੈਗਾ।
ਠੀਕ ਹੈ।
ਨੇਚਰ ਸਪੋਰਟਲੈਸ ਹੈ ਜੀ, ਚੌਂਹਠ ਇੰਚ ਦੀ ਹਾਈਟ ਹੈ ਜੀ।
ਚੌਂਹਠ ਇੰਚ ਹਾਈਟ ਹੈ ਜੀ।
ਚੌਂਹਠ ਇੰਚ ਹਾਈਟ ਹੈ ਜੀ, ਹਾਂ।
ਬਾਕੀ ਬਾਈ ਜਿਹੜੀ ਸ਼ੋਅ ਦੀ ਗੱਲ ਕਰੀ, ਸ਼ੋਅ ਦੇ ਵਿੱਚ ਆਪਾਂ ਜਿਵੇਂ ਕਹਿੰਦੇ ਆ ਨਾ ਵੀ ਖਿਡਾਰੀ ਦਾ ਗਰਾਊਂਡ 'ਤੇ ਜਾਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਨੰਬਰ ਕੱਲਾ ਕੱਲਾ ਪੁਆਇੰਟ ਦੇਖਿਆ ਜਾਂਦਾ ਬੱਚੇ ਦਾ, ਹਾਂਜੀ।
ਬਿਲਕੁਲ, ਜਿਹੜਾ ਵੀ ਬੱਚਾ ਜਾਂਦਾ ਭਾਈ, ਸਾਰੇ ਬਹੁਤ ਤਗੜੇ ਬੱਚੇ ਮੰਨ ਲਓ ਸ਼ੋਅ ਦੇ ਵਿੱਚ ਪੈਂਦੇ ਆ।
ਹਮ, ਹਾਂਜੀ ਹਾਂਜੀ।
ਤੇ ਸੱਤ ਜੀ ਜੀ।
ਹਾਂ, ਤੀਹ ਤੀਹ ਬੱਤੀ ਨਗ ਸੀਗੇ ਜੀ ਵਿੱਚ ਜਿੱਥੇ ਮੰਨ ਲਾ ਸ਼ੋਅ ਸੀਗਾ, ਤੀਹ ਬੱਤੀ ਨਗਾਂ ਦੇ ਵਿੱਚੋਂ ਚੁਣਿਆ ਜਾਂਦਾ ਹਾਂ, ਬਹੁਤ, ਹਾਂਜੀ ਹਾਂਜੀ ਹਾਂਜੀ।
ਤੇ ਬੱਚ ਹਾਂ, ਸੱਤਵਾਂ ਅੱਠਵਾਂ ਆਉਣਾ ਬਹੁਤ ਵਧੀਆ ਖਿਤਾਬ ਹੈ। ਤੇ ਅਹ, ਪਿਓ ਵਾਲੇ ਪਾਸਿਓਂ ਕਿਹੜੀ ਲਾਈਨ ਆ ਬਾਈ?
ਇਹ ਮਹਾਰਾਣੀ ਡੋਡ ਦਾ ਬੱਚਾ ਜੀ, ਬਿੰਦਰ ਵਰਗਿਆਂ ਕੋਲੇ, ਬਾਈ ਵਰਗਿਆਂ ਕੋਲੇ ਮਹਾਰਾਣਾ।
ਠੀਕ। ਅਹ, ਕਿਹੜੇ ਪਿੰਡ ਹੈ ਜੀ?
ਇਹ ਡੋਡੀ ਬਾ ਦੋ ਬਾਜੇਖਾਨੇ ਨਾਲ ਆ ਡੋਡੀ ਉਹਨਾਂ ਕੋਲੇ ਜੀ।
ਅ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਮਾਂ ਵਾਲੇ ਪਾਸਿਓਂ ਕਿਹੜਾ ਜੀ?
ਮਾਂ ਵਾਲੇ ਪਾਸੇ ਸਾਲੀ ਵਾਲੀ ਲਾਈਨ ਹੈ ਜੀ, ਨੁਕਰੀ ਘੋੜੀ ਸੀ ਇਹਦੀ ਮਾਂ ਤਰੇਹਠ ਇੰਚ ਦੀ, ਉਹ ਗੁਜ਼ਰ ਗਈ ਸੀ ਘੋੜੀ ਜੀ।
ਠੀਕ ਹੈ ਜੀ। ਠੀਕ ਹੈ।
ਹਾਂ, ਇਹ ਦੁੱਧ ਤੇ ਹੀ ਪਾਲਿਆ ਵਿਚਾਰਾ, ਗਾਂ ਦੇ ਦੁੱਧ ਤੇ ਹੀ।
ਅੱਛਾ, ਗਾਂ ਦੇ ਦੁੱਧ ਦੀ ਪਾ ਲਿਆ।
ਗਾਂ ਦੇ ਦੁੱਧ ਤੇ ਹੀ ਪਾਲਿਆ, ਉਹ ਗੁਜ਼ਰ ਗਈ।
ਫਿਰ ਤਾਂ ਬਾਕੀ ਜਮਾਂ ਬੱਚਿਆਂ ਵਾਂਗੂ ਪਾਲੇ ਹੋਣਗੇ ਆਪਾਂ ਹੋ ਗਿਆ।
ਹਾਂ ਹਾਂ, ਬੱਚਿਆਂ।
ਸਭ ਤੋਂ ਪਹਿਲੀ ਗੱਲ ਤਾਂ ਇਹ ਦੱਸੋ ਜੀ।
ਸ਼ੌਂਕ ਤਾਂ ਜੀ ਅਮ, ਬਾਈ ਲੋਪੋ ਵਾਲੇ ਦੀਆਂ ਵੀਡੀਓ ਦੇਖਦੇ ਹੁੰਦੇ ਸੀਗੇ।
ਸੁਖਜਿੰਦਰ ਸਿੰਘ ਲੋਪੋ।
ਹਾਂ, ਸੁਖਜਿੰਦਰ ਸਿੰਘ ਲੋਪੋ ਦੀਆਂ।
ਠੀਕ ਹੈ।
ਤੇ ਵਧੀਆ ਮੰਨ ਲਓ ਉਹਨਾਂ ਦਾ ਸ਼ੌਂਕ ਸਾਨੂੰ ਜਾਗਿਆ ਵੀ ਵੀਡੀਓ ਤੇ ਦੇਖ ਕੇ ਵੀ ਹਾਂ ਯਾਰ ਆਪਾਂ ਵੀ ਕੋਈ ਨਾ ਕੋਈ ਘੋੜੀ ਪਰਚੇਜ ਕਰੀਏ ਜਾਂ ਘੋੜਾ ਲਈਏ ਕੋਈ ਨਾ ਕੋਈ।
ਬਿਲਕੁਲ। ਹਾਂਜੀ ਹਾਂਜੀ।
ਤੇ ਫਿਰ ਅਸੀਂ ਇੱਥੋਂ ਮਾਹੀ ਨੰਗਲ ਤੱਕ ਘੋੜੀ ਲਈ ਪਹਿਲੀ।
ਠੀਕ ਹੈ।
ਸੂਈ ਸੀਗੀ ਘੋੜੀ ਉਹ, ਨੱਬੇ ਬਾਨਵੇਂ ਹਜ਼ਾਰ ਦੀ ਘੋੜੀ ਲੈ ਲਈ ਅਸੀਂ ਸੂਈ ਸਵਾਈ, ਲੀਲੀ ਚੰਬੀ ਸੀਗੀ।
ਠੀਕ ਹੈ ਬਾਈ ਜੀ।
ਤੇ ਉਹ ਅਸੀਂ ਮਹੀਨਾ ਦੋ ਮਹੀਨੇ ਸਾਹਮਣੇ ਮਾਘੀ ਦਾ ਮੇਲਾ ਆ ਗਿਆ। ਉਦੋਂ ਬਾਅਦ ਮਾਘੀ ਦਾ ਮੇਲਾ ਆ ਗਿਆ ਸੀ, ਮਾਘੀ ਦੇ ਮੇਲੇ ਤੇ ਟਰਾਲੀ ਤੇ ਚੜਾ ਕੇ ਉੱਥੇ ਮੰਡੀ ਲੈ ਗਏ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸੀ ਤਾਂ ਅਣਜਾਣ ਹੀ ਨਵਾਂ ਸੀਗੇ, ਜਾਣਕਾਰ ਤਾਂ ਹੈ ਨਹੀਂ ਸੀ।
ਬਿਲਕੁਲ ਬਿਲਕੁਲ।
ਤੇ ਟਰਾਲੀ ਦੇ ਨਾਲ ਹੀ ਅਸੀਂ ਬੰਨ ਬੁੰਨ ਲਈ ਤੇ ਉੱਥੇ ਉਹਦੀ ਬੱਚੀ ਵਧੀਆ ਵੇਗੀ ਜੀ, ਪੰਤਾਲੀ ਪੰਜਾਹ ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਘੋੜੀ ਵੇਗੀ ਅੱਸੀ ਪਚਾਸੀ ਹਜ਼ਾਰ ਦੀ, ਗੱਭਣ ਹੋ ਗਈ ਸੀ ਦੁਬਾਰਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ ਜੀ।
ਤੇ ਉਹ ਚਲੋ ਸਾਨੂੰ ਲਾਲਚ ਹੋ ਗਿਆ, ਪੈਸੇ ਵਧੀਆ ਬਣਦੇ ਵੀ ਨਾਲ, ਚਲੋ ਵਪਾਰ ਤੌਰ ਤੇ ਵੀ ਠੀਕ ਆ।
ਬਿਲਕੁਲ ਬਿਲਕੁਲ। ਹਾਂ, ਸ਼ੌਂਕ ਵੀ ਹੈ ਤੇ ਚਲੋ ਭਾਈ ਸ਼ੌਂਕ ਨੂੰ ਆਪਾਂ ਪਾਲ ਵੀ ਰਹੇ ਹਾਂ, ਹਨਾ ਜੀ।
ਹਾਂ, ਫਿਰ ਅਸੀਂ ਉੱਥੋਂ ਹੋਰ ਦੋ ਘੋੜੀਆਂ ਲੈ ਲਈਆਂ ਜੀ ਮੇਲੇ ਤੇ ਹੀ, ਵੀ ਘਰੇ ਰੱਖਣ ਵਾਸਤੇ।
ਠੀਕ ਹੈ। ਠੀਕ, ਯਾਨੀ ਕਿ ਤੁਹਾਡੇ ਅੰਦਰ ਜਿਹੜੀ ਚਿਣਗ ਹੈ ਉਹ ਬਾਈ ਸੁਖਜਿੰਦਰ ਸਿੰਘ ਲੋਪੋ ਦੀ ਵੀਡੀਓ ਦੇਖਣ ਕਰਕੇ ਆਈ ਹੈ।
ਹਾਂ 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 ਉਹਨਾਂ ਦੀਆਂ ਵੀਡੀਓ ਦੇਖੀਆਂ ਸੀ ਸ਼ੁਰੂ ਚ।
ਬਿਲਕੁਲ ਜੀ।
ਉਹਨਾਂ ਦੀ ਅਮ, ਮੰਨ ਲਾ ਵੀ ਉਹ ਲੋਕਡਾਊਨ ਤੋਂ ਹੀ ਪਾਉਣ ਲੱਗ ਗਏ ਸੀਗੇ, ਵੀਹ ਕੁ ਦੇ ਵਿੱਚ ਪਾਉਣ ਲੱਗ ਗਏ ਸੀ ਮੈਨੂੰ ਲੱਗਦਾ।
ਬਿਲਕੁਲ ਜੀ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਇਹ ਇੱਕੀ ਚ ਲਈਆਂ ਸੀਗੀਆਂ।
ਬਾਕੀ ਬਾਈ ਸੁਖਜਿੰਦਰ ਸਿੰਘ ਲੋਪੋ ਨੇ ਜਿਹੜਾ, ਜੇ ਆਪਾਂ ਆਖੀਏ ਤਾਂ ਦੂਰੀ ਵਾਰ ਘੋੜਿਆਂ ਨੂੰ ਉਜਾਗਰ ਕਰਨ ਵਾਲਾ।
ਹਾਂਜੀ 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 ਹਾਂ ਹਾਂ ਪ੍ਰਮੋਟ ਹੀ ਪ੍ਰਮੋਟ, ਹਾਂ ਪ੍ਰਮੋਟ ਉਹਨਾਂ ਨੇ ਕੀਤਾ ਗਾ ਇਹ ਗੱਲ।
ਹਾਂ ਬਿਲਕੁਲ, ਕਿਉਂਕਿ ਘੋੜਿਆਂ ਦਾ ਸ਼ੌਂਕ ਬਿਲਕੁਲ ਖਤਮ ਹੋ ਗਿਆ ਸੀ ਤੇ ਜਦੋਂ ਦਾ ਬਾਈ ਸੁਖਜਿੰਦਰ ਸਿੰਘ ਲੋਪੋ ਵੀਡੀਓ ਪਾਉਣ ਲੱਗਿਆ, ਉਹਨੇ ਦੂਰੀ ਵਾਰ ਉਜਾਗਰ ਕਰਤਾ ਹਰ ਇੱਕ ਦੇ ਮਨ 'ਚ।
ਹਾਂ ਹਾਂ ਘਟ ਗਿਆ ਸੀਗਾ। ਹਾਂ ਹਾਂਜੀ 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 ਬਹੁਤ ਵੱਡਾ ਯੋਗਦਾਨ ਉਹਨਾਂ ਦਾ ਹੈ।
ਤੇ ਹੋਰ ਆਪਣੇ ਕੋਲੇ ਕਿੰਨੇ ਬੱਚੇ ਆ ਬਾਈ, ਜਾਂ ਕਿੰਨੀਆਂ ਘੋੜੀਆਂ ਇਸ ਟਾਈਮ ਆਪਣੇ ਕੋਲੇ ਫਾਰਮ ਤੇ?
ਆਪਣੇ ਕੋਲੇ ਜੀ ਚਾਰ ਪੰਜ ਘੋੜੀਆਂ ਅਮ, ਬੱਚਿਆਂ ਤੇ ਲੱਗੀਆਂ ਹੋਈਆਂ।
ਠੀਕ ਹੈ ਜੀ।
ਦੋ ਛੋਟੇ ਬੱਚੇ ਆ, ਇੱਕ ਨੁਕਰਾ ਗਾ, ਇੱਕ ਸਜਾਵ ਲੀਲਾ ਗਾ, ਤੇ ਦੋ ਮਾਰਵਾੜੀ ਘੋੜੀਆਂ।
ਠੀਕ ਹੈ। ਤੇ ਸਟੱਡ ਫਾਰਮ ਬਾਈ ਜਿਸ ਬੱਚੇ ਸ਼ੁਰੂ ਕਰਤੀ ਜੀ?
ਹਾਂ, ਸਟੱਡ ਸਰਵਿਸ ਜੀ ਦੋ ਮਹੀਨਾ ਚਾਰ ਮਹੀਨੇ ਹੋ ਗਏ ਜੀ।
ਠੀਕ ਹੈ।
ਦੋ ਉਹ ਤਿੰਨ ਤਿੰਨ ਮਹੀਨੇ ਨੇ ਗੱਭਣਾਂ ਘੋੜੀਆਂ ਦੋ।
ਠੀਕ ਹੈ ਜੀ।
ਤੇ ਉਹ ਆਪਾਂ ਬਾਈ ਕੁਲਦੀਪ ਲੈ ਗਿਆ ਸੀ ਬੀਟੀ ਵਾਲੇ ਵਾਲਾ।
ਠੀਕ ਹੈ।
ਤੇ ਇੱਕ ਇੱਥੇ ਡੱਬਵਾਲੀ ਦੇ ਨਾਲ ਲੱਕੜ ਵਾਲਾ ਪਿੰਡ ਆ ਜੀ, ਉੱਥੇ ਮੰਨ ਲਾ ਉਹ ਘੋੜੀ ਗਈ ਹੈ ਨੁਕਰੀ ਆਪਣੀ, ਉਹ ਗੱਭਣਾ ਵੀ।
ਠੀਕ ਹੈ ਜੀ। ਅੱਛਾ ਵੀ ਠੀਕ ਹੈ।
ਉਹ ਇਸੇ ਤੇ ਗੱਭਣਾ ਦੋਨੇ। ਹਾਂ
ਕਿੰਨਾ ਸਮਾਂ ਹੋ ਗਿਆ? ਚਾਰ ਪੰਜ ਮਹੀਨੇ ਹੋ ਗਏ ਨਾ ਜੀ?
ਹਾਂ ਚਾਰ ਪੰਜ ਮਹੀਨੇ ਹੋ ਗਏ ਜੀ।
ਚਲੋ ਯਾਨੀ ਕਿ ਛੇਤੀ ਰਿਜ਼ਲਟ ਆ ਜਾਊਗਾ ਜੀ।
ਹਾਂ, ਛੇਤੀ ਰਿਜ਼ਲਟ ਮਿਲ ਦੇਖਣ ਨੂੰ ਮਿਲ ਜੂਗਾ ਛੇ ਕੁ ਮਹੀਨਿਆਂ ਦੇ ਵਿੱਚ ਵਿੱਚ ਹੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ,
ਨਹੀਂ ਬਾਕੀ ਬੱਚਾ ਬਹੁਤ। ਤੇ ਵੈਸੇ ਅੱਜ ਦੀ ਘੜੀ ਫੀਸ ਕਿੰਨੀ ਰੱਖੀ ਹੈ ਬਾਈ ਜੀ ਬੱਚੇ ਦੀ?
ਫੀਸ ਨਾਰਮਲ ਰੱਖੀ ਹੈ ਜੀ, ਮੰਨ ਲਾ ਅਹ ਹਰ ਇੱਕ ਬੰਦੇ ਦੇ ਬੱਸ ਦੇ ਹਿਸਾਬ ਨਾਲ ਮੰਨ ਲਾ ਵੀ ਆਪਾਂ ਬਾਹਲੀ ਨਹੀਂ ਰੱਖੀ, ਪੰਦਰਾਂ ਕੁ ਹਜ਼ਾਰ ਰੁਪਇਆ ਜਾਇਜ਼ ਫੀਸ ਹੀ ਰੱਖੀ ਆ।
ਬਿਲਕੁਲ ਬਿਲਕੁਲ।
ਹਾਂਜੀ ਹੂੰ
ਨਹੀਂ ਨਹੀਂ ਬਿਲਕੁਲ ਜਾਇਜ਼ ਹੈ ਜੀ। ਬਾਕੀ ਕਈ ਵਾਰੀ ਚਲੋ ਕੋਈ ਗੱਲਬਾਤ ਵੀਰ ਭਾਈ ਆਉਂਦਾ ਹਨਾ, ਤਾਂ ਉਹੇ ਜਿਹਾ ਚਲੋ ਮੂੰਹ ਮੱਥਾ ਰੱਖਿਆ ਜਾ ਸਕਦਾ ਜਿਵੇਂ ਪੰਜਾਬੀ ਚ ਕਈ।
ਹਾਂਜੀ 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 ਕੋਈ ਗੱਲ ਨੀ।
ਤੇ ਜੇ ਕਈ ਵਾਰੀ ਕੋਈ ਬਾਈ ਜੀ ਘੋੜੀ ਨੂੰ ਦੂਰੋਂ ਆਉਂਦਾ ਲੈ ਕੇ, ਤਾਂ ਰਹਿਣ ਦਾ ਪ੍ਰਬੰਧ ਵੀ ਹੈਗਾ ਆਪਣੇ ਕੋਲ ਕੋਈ ਚਾਰ ਪੰਜ ਦਿਨ ਘੋੜੀ ਰੱਖਣ ਦਾ?
ਹਾਂਜੀ ਹਾਂਜੀ ਹਾਂ ਹਾਂ ਰਹਿਣ ਦਾ ਹੈਗਾ, ਆਪਣੇ ਕੋਲ ਕਮਰੇ ਬਣੇ ਆ ਜੀ, ਘੋੜੀਆਂ ਰੱਖਣ ਵਾਸਤੇ ਕਮਰੇ ਬਣੇ ਆ।
ਠੀਕ ਹੈ।
ਦੋ ਦਿਨ ਰਹਿ ਸਕਦਾ ਅਗਲਾ, ਤਿੰਨ ਦਿਨ ਰਹਿ ਸਕਦਾ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ।
ਹਾਂ, ਖਾਣ ਪੀਣ ਦਾ ਪ੍ਰਬੰਧ ਸਾਰਾ ਮੰਨ ਲਾ ਘੋੜਿਆਂ ਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਇਹ ਵੀ ਇਹ ਵੀ ਵੱਡੀ ਗੱਲ ਹੈ ਬਹੁਤ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਬਾਈ ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਬਹੁਤ ਸੋਹਣਾ ਬੱਚਾ ਰਾਣਾ। ਬੱਚੇ ਹੱਡਾਂ ਪੈਰਾਂ ਦਾ ਦੇਖੋ ਬਾਈ ਜੀ, ਚੈੱਕ ਕਰੋ। ਸਾਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਦੇਖਣ ਵਾਲੇ ਸਾਰੇ ਭਰਾ ਤੁਸੀਂ ਆਪ ਹੀ ਜੱਜ ਕਰ ਸਕਦੇ ਹੋ।